ਮੈਂ ਯਾਰ ਕੱਲ੍ਹ ਇੱਕ ਨਾ ਫੋਨ ਲਗਾ ਲਿਆ ਵੀ ਮੈਂ ਕਿਹਾ ਚੱਲ ਮੈਂ ਆਪਣੇ ਮੁੰਡੇ ਨੂੰ ਹੈ ਨਾ ਬਾਹਰ ਭੇਜ ਦਿੰਦਾ ਹੈਗਾ। ਅਤੇ ਉਹਨਾਂ ਨੇ ਜਦੋਂ ਮੈਂ ਫੋਨ ਲਗਾਇਆ ਅਤੇ ਬਾਹਰ ਭੇਜਣ ਦੀ ਗੱਲ ਕੀਤੀ ਵੀ ਉਹ ਉਹਨਾਂ ਨੇ ਮੈਨੂੰ ਪਹਿਲੀ ਗੱਲ ਇਹੀ ਪੁੱਛੀ ਕਿ ਮੁੰਡਾ ਤੁਹਾਡਾ ਕਰਦਾ ਕੀ ਆ? ਮੈਂ ਉਹਨੂੰ ਇਹ ਗੱਲ ਕਹੀ ਕਿ ਮੁੰਡਾ ਸਾਡਾ ਜਿਹੜਾ ਹੈਗਾ ਨਾ, ਉਹ ਸਮਾਜ ਸੇਵਾ ਕਰਦਾ ਜੀ, ਹੋਰ ਤਾਂ ਕੁਛ ਨਹੀਂ ਕਰਦਾ ਹੈਗਾ। ਉਹ ਕਹਿੰਦੇ, ਕਿੱਦਾਂ ਦੀ ਸਮਾਜ ਸੇਵਾ ਕਰਦਾ ਹੈ? ਮੈਂ ਕਿਹਾ ਜੀ, ਜਿਹੜੇ ਸੜਕ ਦੇ ਉੱਤੇ ਜਿੱਦਾਂ ਮੋਟਰਸਾਈਕਲ, ਸਕੂਟਰ ਲੈ ਕੇ ਜਾਂਦੇ ਆ ਲੋਕ, ਉਹਨਾਂ ਦੇ ਜਿਹੜੇ ਨਾ ਉਹ ਸਟੈਂਡ ਥੱਲੇ ਲੱਗ ਜਾਂਦਾ, ਸਟੈਂਡ ਚੱਕਦੇ ਨਹੀਂ ਹੈਗੇ। ਉਹ ਉਹਨਾਂ ਨੂੰ ਇਹ ਗੱਲਾਂ ਦੱਸਦਾ ਹੈਗਾ ਕਿ ਤੁਸੀਂ ਆਪਣਾ ਨਾ ਜਿਹੜਾ ਸਟੈਂਡ ਆ ਉਹ ਚੱਕ ਲਓ ਕਿ ਤੁਸੀਂ ਡਿੱਗ ਨਾ ਜਾਣਾ। ਤੇ ਇੱਕ ਤਾਂ ਇਹ ਸਮਾਜ ਸੇਵਾ ਕਰਦਾ। ਹਲੇ ਕੱਲ੍ਹ ਹੀ ਇੱਕ ਉਹਨੇ ਨਵੀਂ ਸਮਾਜ ਸੇਵਾ ਕੀਤੀ। ਇੱਕ ਬਜ਼ੁਰਗ ਔਰਤ ਨਾ, ਉਹਨੂੰ ਉਹਨੇ ਸੜਕ ਪਾਰ ਕਰਵਾਈ ਅਤੇ ਉਹ ਜਿਹੜੀ ਬਜ਼ੁਰਗ ਔਰਤ ਸੀਗੀ, ਉਹ ਸੜਕ ਪਾਰ ਨਹੀਂ ਕਰ ਰਹੀ ਸੀ। ਉਹਨੇ ਤਾਂ ਫਿਰ ਨਾ ਕਿਹਾ ਵੀ ਮੈਂ ਕਿਹਾ ਵੀ ਇੱਦਾਂ ਮਤਲਬ ਗੱਲ ਬਣਦੀ ਨਹੀਂ ਹੈਗੀ ਵੀ ਉਹਨੇ ਬਾਂਹ ਤੋਂ ਫੜਿਆ ਉਸ ਬਜ਼ੁਰਗ ਔਰਤ ਨੂੰ ਤਾਂ ਉਸ ਨੂੰ ਨਾ ਸੜਕ ਪਾਰ ਕਰਵਾ ਦਿੱਤੀ। ਅਤੇ ਉਹ ਫਿਰ ਨਾ ਇਸ ਤਰ੍ਹਾਂ ਉਹਨੇ ਉਹਨੂੰ ਗਾਲਾਂ ਤਾਂ ਕਾਫੀ ਕੱਢੀਆਂ, ਪਰ ਉਹ ਕਹਿੰਦਾ ਵੀ ਬੇਬੇ, ਗੱਲ ਹੈਗੀ ਇੱਦਾਂ ਵੀ ਮੈਂ ਹੈਗਾ ਸਮਾਜ ਸੇਵਾ ਕਰਨ ਵਾਲਾ ਹੈਗਾ, ਵੀ ਮੇਰਾ ਫਰਜ਼ ਸੀਗਾ ਤੈਨੂੰ ਸੜਕ ਪਾਰ ਕਰਾਉਣੀ, ਤੂੰ ਗਾਲਾਂ ਕੱਢ, ਜੋ ਮਰਜ਼ੀ ਕੱਢ। ਉਹ ਕਹਿੰਦੀ, ਹਰਾਮ ਦਿਆ, ਵੀ ਮੈਂ ਤਾਂ ਹੈ ਨਾ ਜਾਣੀ ਕਿ ਸੜਕ ਪਾਰ ਕਰਨੀ ਨਹੀਂ ਸੀਗੀ, ਮੇਰਾ ਤਾਂ ਘਰ ਹੀ ਇੱਧਰਲੇ ਪਾਸੇ ਹੈਗਾ। ਉਹ ਜਾਣੀ ਬਜ਼ੁਰਗ ਉਹਨੇ ਕਾਫੀ ਔਰਤਾਂ ਕੀਤੀਆਂ, ਪਰ ਉਹ ਮੰਨਿਆ ਨਹੀਂ। ਕਹਿੰਦਾ, ਫਿਰ ਮੇਰੀ ਤਾਂ ਗੱਲ ਇਹ ਆ ਕਿ ਮੈਂ ਤਾਂ ਸੜਕ ਪਾਰ ਇਸ ਕਰਕੇ ਕਰਾਈ ਆ ਕਿਉਂ ਮੈਂ ਹੈਗਾ ਸਮਾਜ ਸੇਵੀ, ਮੈਂ ਤਾਂ ਸਮਾਜ ਸੇਵਾ ਹੀ ਕਰਨੀ ਹੈਗੀ। ਉਹ ਉੱਥੋਂ ਗਾਲਾਂ ਖਾਧੀਆਂ ਉਹਨੇ। ਚਲੋ ਕੋਈ ਗੱਲ ਨਹੀਂ, ਕਹਿੰਦਾ ਵੀ ਆਪਣਾ ਫਰਜ਼ ਮੈਂ ਨਿਭਾ ਤਾ। ਉਹ ਫਿਰ ਅੱਗੇ ਗਿਆ ਵੀ ਉਹਨੇ ਫਿਰ ਹੋਰ ਕਹਿੰਦਾ ਵੀ ਮੈਂ ਸਮਾਜ ਸੇਵਾ ਕਰਨੀ ਹੈਗੀ ਆ ਅਤੇ ਚੱਲ ਆਹ ਹੁਣ ਜਿਹੜੇ ਭਿਖਾਰੀ ਬੈਠੇ ਹੈਗੇ ਆ ਸਾਰੇ ਲਾਈਨ ਲਾ ਕੇ, ਵੀ ਚਲੋ ਇਹਨਾਂ ਨੂੰ ਇੱਦਾਂ ਕਰਦਾ ਹੈਗਾ ਵੀ ਇਹਨਾਂ ਕੋਲ ਖੁੱਲ੍ਹੇ ਪੈਸੇ ਲੈ ਲੈਂਦਾ ਅਤੇ ਇਹਨਾਂ ਨੂੰ ਵੱਧੇ ਦੇ ਦੇਵਾਂਗਾ, ਹੈਂ। ਉਹ ਫਿਰ ਮੈਂ ਕਹਿੰਦਾ ਵੀ ਸਾਰਿਆਂ ਤੋਂ ਇਹ ਵੀ ਜਿੰਨੇ ਜਿਹੜੇ ਭਿਖਾਰੀ ਬੈਠੇ ਸੀਗੇ ਵੀ ਸਾਰਿਆਂ ਤੋਂ ਪੈਸੇ ਲਏ, ਸਾਰਿਆਂ ਤੋਂ ਉਹਨਾਂ ਤੋਂ ਪੈਸੇ ਲੈ ਕੇ ਵੀ ਇਕੱਠੇ ਕਰ ਲਏ ਅਤੇ ਉਹ ਘੱਟੋ ਘੱਟ ਮੇਰੇ ਹਿਸਾਬ ਨਾਲ 1000 ਕੁ ਰੁਪਈਆ ਬਣਿਆ। ਅਤੇ ਪਰ ਉਹਨੇ ਕੀ ਕੀਤਾ, ਉਹ ਸਾਰੇ ਪੈਸੇ ਇਕੱਠੇ ਕਰਕੇ ਅਤੇ ਉਹ ਦੂਸਰਿਆਂ ਨੂੰ ਦਾਨ ਕਰ ਦਿੱਤੇ। ਅਤੇ ਉਹ ਕਹਿੰਦਾ ਵੀ ਇਹ ਹੁਣ ਦੇਖੋ, ਜੇ ਮੈਂ ਸਮਾਜ ਸੇਵਾ ਕਰਨੀ ਆ, ਦਾਨ ਪੁੰਨ ਕਰਨਾ ਹੈਗਾ, ਹੁਣ ਪੱਲਿਓਂ ਥੋੜ੍ਹਾ ਕਰਨਾ ਹੈਗਾ। ਉਹਨੇ ਉੱਧਰ ਭਿਖਾਰੀਆਂ ਤੋਂ ਪੈਸੇ ਲੈ ਕੇ ਦੂਜੇ ਭਿਖਾਰੀਆਂ ਵਿੱਚ ਵੰਡ ਦਿੱਤੇ। ਅਤੇ ਉਹ ਪਹਿਲੇ ਭਿਖਾਰੀ ਉਹਨੂੰ ਟੁੱਟ ਟੁੱਟ ਕੇ ਪੈਣ। ਉਹ ਕਹਿੰਦਾ, ਸਾਡੇ ਪੈਸੇ ਵੰਡ ਕੇ ਦਿੱਤੇ ਤੁਸੀਂ, ਹੈਂ? ਅਤੇ ਉਹ ਕਹਿੰਦਾ ਵੀ ਦੇਖ, ਜੇ ਮੈਂ ਵੰਡੇ ਹੈਗੇ ਤਾਂ ਉਹਦੇ ਵਿੱਚ ਤੁਸੀਂ ਵੀ ਦਾਨੀ ਸੱਜਣ ਕਹਾਏ ਹੀ ਜਾਣੇ ਹੈਗੇ ਆ। ਉਹ ਇਸ ਤਰ੍ਹਾਂ ਫਿਰ ਉਹਨਾਂ ਨੇ ਸਾਰੇ ਭਿਖਾਰੀਆਂ ਨੇ ਉਹਨੂੰ ਕਿਹਾ ਹੈਗਾ ਕਿ ਮਤਲਬ ਸਾਡੇ ਪੈਸੇ ਉੱਧਰ ਵੰਡ ਦਿੱਤੇ ਹੈਗੇ। ਉਹ ਕਹਿੰਦਾ ਵੀ ਇੱਦਾਂ ਕਰੋ ਕਿ ਮਤਲਬ ਹੁਣ ਮੈਂ ਉੱਧਰੋਂ ਲੈ ਕੇ ਪੈਸੇ ਤੁਹਾਨੂੰ ਦੇ ਦੇਣਾ ਹੈਗਾ। ਇਹ ਇਸ ਤਰ੍ਹਾਂ ਦੀ ਇਹ ਸਮਾਜ ਸੇਵਾ ਕਰਦਾ ਜੀ। ਹੁਣ ਤੁਸੀਂ ਆਪ ਸੋਚ ਲਓ, ਮਤਲਬ ਵੀ ਇਹਨੂੰ ਬਾਹਰ ਭੇਜ ਸਕਦੇ ਕਿ ਨਹੀਂ? ਇਹ ਹੈਗਾ ਮੁੰਡਾ ਸਾਡਾ ਸਮਾਜ ਸੇਵੀ, ਠੀਕ ਨਹੀਂ?